ਉਨੱਤੀ ਦਾ ਜਨਮ ਸੀ ਤੇ ਤੀਹ ਤੋਂ ਲਿਖਿਆ ਗਿਆ ਸੀ ਸਕੂਲੇ।
ਮੈਨੂੰ ਫੇਰ ਦੁਬਾਰਾ ਬਾਪੂ ਗੱਲਾਂ ਦੱਸ ਲਾਹੌਰ ਦੀਆਂ, ਤੁਸੀਂ ਅਕਸਰ ਗਾਣਾ ਵੀ ਸੁਣਿਆ ਏ। ਅੱਜ ਆਪਾਂ ਬਾਪੂ ਨਾਲ ਗੱਲ ਕਰਾਂਗੇ ਕਿ ਸਾਨੂੰ ਲਾਹੌਰ ਦੀਆਂ ਗੱਲਾਂ ਸੁਣਾਣਗੇ। ਆਪਣੇ ਪਿੰਡੇ ਤੇ ਹੰਢਾਇਆ ਏ ਸਾਰਾ ਦਰਦ। ਕਹਿੰਦੇ ਨੇ ਕਿ ਜਦੋਂ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋਈ ਤੇ ਉਦੋਂ ਹਾਲਾਤ ਕੀ ਸੀ। ਅੱਜ ਜਦੋਂ ਆਪਾਂ ਉਹ ਫਿਲਮਾਂ ਦੇ ਵਿੱਚ ਜਾਂ ਗੱਲਾਂ ਸੁਣਦੇ ਆਂ ਜਾਂ ਕਰਦੇ ਆਂ, ਆਪਣੇ ਬਜ਼ੁਰਗਾਂ ਕੋਲੋਂ ਸੁਣਦੇ ਆਂ, ਤਾਂ ਅੱਜ ਵੀ ਕਿਤੇ ਨਾ ਕਿਤੇ ਸਾਡੇ ਲੂਣ ਕੰਡੇ ਖੜੇ ਹੁੰਦੇ ਨੇ। ਆਪਾਂ ਗੱਲਬਾਤ ਕਰਾਂਗੇ। ਕੀ ਨਾਮ ਹੈ? ਸੋ ਨਮਸਕਾਰ ਪਾਪਾ ਜੀ।
ਨਮਸਕਾਰ।
ਕੀ ਨਾਮ ਜੇ?
ਪੂਰਨ ਚੰਦ।
ਪੂਰਨ ਚੰਦ ਜੀ, ਕਿੰਨੀ ਉਮਰ ਹੈ ਤੁਹਾਡੀ?
ਚੁਰਾਨਵੇਂ ਸਾਲ ਹੋ ਚੱਲੀ ਆ।
ਤੇ ਪਿੰਡ ਕਿਹੜਾ ਤੁਹਾਡਾ?
ਪਿੰਡ ਸਹੌਲ ਸੀ।
ਪਾਕਿਸਤਾਨ ਦੇ ਵਿੱਚ?
ਆ, ਨਾਰੋਵਾਲ ਦਸ ਮੀਲ ਪੈਂਦਾ।
ਜੀ, ਕਦੋਂ ਫਿਰ ਜਦੋਂ ਵੰਡ ਹੋਈ ਹੈ ਤੇ ਕਦੋਂ ਤੁਸੀਂ ਇੱਥੇ ਆਣ ਕੇ ਵਸੇ ਹੋ? ਕਿੱਦਾਂ ਦੇ ਹਾਲਾਤ ਸੀ?
ਉਦੋਂ ਸਾਨੂੰ ਮਿਲਟਰੀ ਦੇ ਨਾਲ ਹੀ ਅਸੀਂ ਆਏ ਸਾਂ।
ਜੀ।
ਤੇ ਉਹਨਾਂ ਨੇ ਸਾਨੂੰ ਰਾਤ ਤੇ ਅਸੀਂ ਰਹੇ ਹਾਂ ਉੱਥੇ ਸਕੂਲ 'ਚ ਹੀ।
ਜੀ।
ਅੱਗੇ ਦੁਨੀਆ ਬੜੀ ਸੀ।
ਉਧਰ ਜੀ।
ਤੇ ਉਹ ਫਿਰ ਅਗਲੇ ਦਿਨ ਇੱਥੋਂ ਹੋਰ ਬੜੇ ਟਰੱਕ ਗਏ ਮਿਲਟਰੀ ਦੇ।
ਜੀ।
ਫੌਜੀਆਂ ਆਖਿਆ ਕਿ ਸਾਰੇ ਬਹਿ ਜਾਓ।
ਜੀ।
ਤੇ ਸਾਰੇ ਆ ਗਏ ਸਾਂ। ਤੇ ਬਾਰਾਂ ਨੂੰ ਇੱਥੇ ਆਏ ਆਂ, ਬਾਰਾਂ ਜਨਵਰੀ ਨੂੰ। ਗਿਆਰਾਂ ਨੂੰ ਘਰੋਂ ਤੁਰੇ ਆਂ ਤੇ ਬਾਰਾਂ ਨੂੰ ਡੇਰੇ ਆ ਗਏ ਆਂ। ਰਾਤ ਇੱਕ ਰਹੇ ਆਂ ਨਾਰੋਵਾਲ।
ਜੀ।
ਤੇ ਤੇਰਾਂ ਨੂੰ ਲੋਹੜੀ ਸੀ। ਲੋਹੜੀ ਤੇਰਾਂ ਨੂੰ ਹੁੰਦੀ ਆ ਨਾ?
ਜੀ।
ਤੇਰਾਂ ਜਨਵਰੀ ਨੂੰ।
ਹਾਂਜੀ, ਹਾਂਜੀ।
ਬ- ਬਸ ਉਹ ਗੱਲ ਆ।
ਸੋ ਪਾਪਾ ਜੀ, ਕਿੱਦਾਂ ਦੇ ਹਾਲਾਤ ਰਹੇ ਨੇ? ਸਾਰਾ ਕੁਝ ਉੱਥੇ ਛੱਡ ਛਡਾ ਕੇ ਤੇ ਜਦੋਂ ਇੱਧਰ ਆਏ ਤੁਸੀਂ, ਕਿੱਦਾਂ ਮਨ ਦੇ ਵਿੱਚ ਲੱਗਦਾ ਸੀ, ਕਿੱਦਾਂ ਦਾ ਹੁੰਦਾ ਸੀ?
ਨਹੀਂ, ਸਾਡਾ ਮਨ ਕੋਈ ਨਹੀਂ ਡੋਲਿਆ।
ਜੀ।
ਆ ਗਿਆ, ਕੁਛ ਨਹੀਂ ਵਿਗੜਿਆ। ਇੱਥੇ ਆਈਆਂ ਚੀਜ਼ਾਂ ਤੇ ਗਈਆਂ, ਸਭ ਕੁਝ ਦੇ ਦਿੱਤਾ। ਹੁਣ ਤੁਹਾਡੇ ਸਾਹਮਣੇ ਸਭ ਕੁਝ ਆ ਨਾ ਮਿਲਿਆ ਦਾ।
ਜੀ।
ਸਭ ਕੁਝ ਮਿਲਿਆ ਦਾ।
ਰੋਟੀ ਚੰਗੀ ਖਾਂਦੇ ਆ, ਬਾਲ ਬੱਚਾ ਠੀਕ ਆ।
ਜੀ। ਬੱਚੇ ਕਿੰਨੇ ਆ ਤੁਹਾਡੇ?
ਆ ਦੋ ਨੇ, ਇੱਕ ਇਹ ਆਮਰ ਤੇ ਇੱਕ ਉਹ ਮੋਹਨ ਔਰ ਓਮ ਪ੍ਰਕਾਸ਼।
ਬੱਚੀਆਂ?
ਬੱਚੀਆਂ ਪੰਜ ਨੇ।
ਸੋ ਇੱਧਰ ਆਣ ਕੇ ਪਾਪਾ ਜੀ ਫਿਰ ਕਿਹੜਾ ਕੰਮ ਸਟਾਰਟ ਕੀਤਾ ਆਣ ਕੇ? ਕਿਉਂਕਿ ਉਧਰ ਤੇ ਸਾਰਾ ਕੁਝ ਛੱਡ ਆਏ, ਨਵੇਂ ਸਿਰੋਂ ਇੱਕ ਅਹ, ਬਣਾਇਆ ਫਿਰ ਕੰਮ ਸਾਰਾ ਕੁਝ।
ਯਾਰ। ਇਹ ਤੇਰੇ ਹੋਈ ਸੀ ਪਰ ਮੈਂ ਮੈਂ ਹੁਣ ਮੈਨੂੰ ਕੱਪੜੇ ਦੇ ਕਰਨੇ ਪੈਣਾ, ਹੁਣ ਮੈਂ ਮਜ਼ਦੂਰੀ ਤੇ ਕਰ ਨਹੀਂ ਸਕਦਾ।
ਜੀ। ਉਧਰ ਕਿੰਨੀ ਪੈਲੀ ਸੀ ਤੁਹਾਡੀ?
ਉਹਦੇ ਸਾਡੇ ਕੋਲ ਛੇ ਕਮਾ ਸੀ।
ਜੀ।
ਬਾਰਾਂ ਵਜੇ।
ਅੱਛਾ, ਕੰਮਕਾਰ ਕੀ ਕਰਦੇ ਸੀ ਉਧਰ?
ਇਹ ਹੋਈ ਮੈਂ ਚਾਚਾ ਹਲ ਵਾਸ਼ਾ ਦਾ ਸੀ, ਉਹ ਕੋਲ ਦਾ ਹੀ ਹੁੰਦਾ ਸੀ, ਉਹ ਕੰਮ ਨਹੀਂ ਕਰਦਾ ਹੁੰਦਾ।
ਪੜ੍ਹੇ ਕਿੰਨਾ ਕੁ ਫਿਰ ਉਧਰ ਤੁਸੀਂ? ਉਧਰਲੀਆਂ ਜਿਹੜੀਆਂ ਕੀਤੀਆਂ, ਉਹ ਕਿੰਨੀਆਂ ਕਲਾਸਾਂ ਕੀਤੀਆਂ ਤੇ ਉਰਦੂ ਦੇ ਵਿੱਚ ਕੀਤੀਆਂ, ਉਹ ਵੀ ਸਾਡੇ ਸਾਡੇ
ਉਹ ਮੁੰਡੇ ਬਾਜਵਿਆਂ ਦੇ ਦੱਸ- ਦੱਸਣਗੇ।
ਜੀ।
ਮੁੰਡੇ ਬਾਜਵਿਆਂ ਦੇ ਦੱਸਣਗੇ ਵੀ ਇਹ ਕਿਸ ਤਰ੍ਹਾਂ ਦੀ ਪੜ੍ਹਾਈ ਕੀਤੀ।
ਜੀ। ਫਿਰ ਕਿਤੇ ਨਾ ਕਿਤੇ ਪਾਪਾ ਜੀ ਅੱਜ ਵੀ ਯਾਦ ਆਉਂਦੀ ਹੋਣੀ ਉਹ ਯਾਰਾਂ ਦੋਸਤਾਂ ਦੀ ਜਿਹੜੇ ਇਕੱਠਿਆਂ ਨਾਲ ਰਹਿੰਦੇ ਸੀ ਤੁਸੀਂ?
ਨਹੀਂ ਨਹੀਂ, ਉਹ ਉਹ ਯਾਦ ਤੇ ਆਉਂਦੇ ਨਾ, ਹੁਣ ਜਾ ਨਹੀਂ ਸਕਦਾ ਮੈਂ।
ਜੀ, ਜਾ ਨਹੀਂ ਸਕਦੇ।
ਜਾ ਨਹੀਂ ਨਾ ਸਕਦਾ, ਹੁਣ ਤੇ ਮੈਂ ਕਿਤੇ ਵੀ ਨਹੀਂ ਇਕੱਲਾ ਜਾ ਸਕਦਾ। ਐਸਾ ਵੀ ਬੰਦੇ ਦਾ ਆਸਰਾ ਹੋ ਚਾਹੀਦਾ ਨਾਲ।
ਜੀ।
ਉਹ ਮੈਂ ਠੀਕ ਠਾਕ ਹਾਂ।
ਜੀ।
ਉਹ ਜੀ ਠੀਕ ਠਾਕ ਹਾਂ।
ਜੀ।
ਸਵੇਰੇ ਸੈਰ ਕਰਨ ਜਾਂਦਾ ਮੈਂ ਉਧਰ।
ਅੱਛਾ ਜੀ।
ਮਾਡਲ ਟਾਊਨ ਵੱਲ।
ਜੀ।
ਫਿਰ ਆਣ ਕੇ ਇੱਥੇ ਝਾੜੀ ਛਾੜੀ ਪਾ ਕੇ ਬਹਿ ਜਾਈਦਾ।
ਝਾਰੀ ਦਾ ਕੀ ਰਾਜ ਹੈ? ਝਾਰੀ ਕਹਿੰਦੇ ਨੇ, ਝਾਰੀ ਅਹ, ਉਹਨੂੰ ਹੁੱਕਾ ਵੀ ਕਿਹਾ ਜਾਂਦਾ, ਝਾਰੀ ਵੀ ਕਿਹਾ ਜਾਂਦਾ। ਪਾਕਿਸਤਾਨ ਦੇ ਵਿੱਚ ਲੋਕ ਜਿਹੜੇ ਨੇ ਇਹਨੂੰ ਜ਼ਿਆਦਾ ਯੂਜ਼ ਕਰਦੇ ਸੀ ਤੇ ਪੰਜਾਬ ਦੇ ਵਿੱਚ ਕੋਈ ਚੰਦ ਬੰਦੇ ਨੇ।
ਮੇਰੀ ਗੱਲ ਸੁਣ ਯਾਰ, ਇਹ ਸ਼ੁ- ਇਹ ਨਹੀਂ ਚਾਹੀਦਾ, ਇਹ ਤਾਂ ਸ਼ਰਾਬ ਜ਼ਰੂਰ ਚਾਹੀਦਾ।
ਜੀ।
ਅੱਗੇ ਅਸੀਂ ਗੱਲ ਦੱਸਦੇ ਨਾ, ਵਕੀਲ ਆਂਦਾ, ਇਹ ਵਕੀਲ ਦਾ ਦੱਸੀ ਗੱਲ।
ਹਾਂਜੀ।
ਆਂਦਾ ਉਹ ਫਲਾਣਿਆ ਉਹ ਸ਼ਰਾਬ ਪੀਂਦਾ ਨੂੰ ਉਹਦੀ ਰੋਟੀ ਦਾ ਓਏ ਆ ਗਿਆ, ਓਏ ਇਹਨੂੰ ਸ਼ਰਾਬ ਮੰਗਣਾ ਲਗਾ ਲਓ। ਉਹ ਆਂਦਾ ਉਹ ਦਿਓ ਹਮਾਸਕ ਮੈਨੂੰ।
ਜੀ।
ਅਹੇ ਹੈ ਨਹੀਂ, ਹੈ ਨਹੀਂ। ਆਂਦਾ ਬੁੱਲਾਂ ਨਾਲ ਲਾਲ ਨਹੀਂ, ਦੇ ਦਿਓ, ਇਹ ਜੁੱਤੀਆਂ ਮੈਂ ਆਪੇ ਖਾ ਲੈਣੀਆਂ ਨੇ।
ਜੀ ਜੀ।
ਇਹ ਗੱਲ ਹੁੰਦੀ ਆ।
ਸੋ ਪਾਪਾ ਫਿਰ ਕਿੱਦਾਂ ਫਿਰ ਉੱਥੇ ਬਹਿੰਦੇ ਸੀ ਦਰਖਤਾਂ ਦੇ ਥੱਲੇ?
ਮੈਂ ਆਖਿਆ ਨੀ।
ਕਿੱਦਾਂ ਦਾ ਨਜ਼ਾਰਾ ਸੀ ਉੱਥੋਂ ਦਾ ਵੀ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਯਾਰ ਉਹ ਜ- ਜ- ਵੇਖਣ ਸੁਣਨ ਵਾਲੀ ਗੱਲ ਆ ਜੇ।
ਜੀ।
ਉਹਦੇ ਸਾਰੇ ਇਕੱਠੇ ਬਹਿੰਦੇ ਸਨ।
ਜੀ।
ਖੁਸ਼ ਹੁੰਦੇ ਸਨ।
ਜੀ।
ਖੁਸ਼ ਹੁੰਦੇ ਸਨ ਇੱਕ ਦੂਜੇ ਨੂੰ ਵੇਖ ਕੇ। ਫਿਰ ਇਹ ਵੀ ਨਹੀਂ ਜੇ ਕਿਸੇ ਨੇ ਗੁੜ ਕਾੜਿਆ ਨਾ, ਕੰਮਾ ਬੇਲਣਾ ਮਜ਼ਾ ਆ ਜਾ, ਪੀਓ ਲਓ ਸਾਰੇ ਹੀ। ਗੁੜ ਖਾਓ, ਲਓ ਪੀਓ, ਜਾ ਹੁਣ ਜਾ ਕੇ ਪੀ ਕੇ ਦੱਸ।
ਜੀ।
ਹੁਣ ਤਾਂ ਆਪਣੇ ਜੀਆਂ ਨੂੰ ਨਹੀਂ ਉਹ ਪੀਣ ਦਿੰਦੇ, ਇੱਥੋਂ ਤਾਂ ਨਹੀਂ ਗੱਲ ਪੁੱਜ ਗਈ ਆ।
ਕਿੰਨੀਆਂ ਕਲਾਸਾਂ ਫਿਰ ਉਰਦੂ ਦੇ ਵਿੱਚ ਕੀਤੀਆਂ ਪੂਰਨ ਚੰਦ ਨੇ ਉਧਰ ਪਾਕਿਸਤਾਨ ਦੇ ਵਿੱਚ, ਉਹ ਵੀ ਸਾਡੇ ਦਰਸ਼ਕਾਂ ਨੂੰ ਦੱਸੋ।
ਮੈਂ ਉਹਨਾਂ ਨੂੰ ਪਤਾ ਹੀ ਆ ਯਾਰ, ਪਹਿਲਾਂ ਪ੍ਰਾਇਮਰੀ ਕੀਤੀ, ਫਿਰ ਮਿਡਲ ਕੀਤੀ।
ਜੀ।
ਬਸ।
ਉਰਦੂ ਦੇ ਵਿੱਚ?
ਆਪ ਮੰਡੀਟਰ ਹੀ ਰਿਹਾ।
ਜੀ।
ਮੰਡੀਟਰ ਹੀ ਸਾਡੇ ਦੋਵੇਂ ਸਕੂਲੇ।
ਫਸਟ ਆਂਦੇ ਰਹੇ ਫਿਰ?
ਪਤਾ ਸਾਰੇ ਉਹਨਾਂ ਦਾ ਰਿਕਾਰਡ ਆ ਉਸ ਤੋਂ, ਉਸ ਸਕੂਲ ਦਾ ਰਿਕਾਰਡ ਹੀ।
ਕੀ ਨਾਂ ਸੀ ਸਕੂਲ ਦਾ, ਉਹ ਵੀ ਦੱਸੋ।
ਮੁੰਡੇ ਬਾਜਵੇ।
ਅੱਛਾ।
ਉਹ ਬਾਜਵੇ ਸਕੂਲ ਜਿਹੜਾ ਸੀ ਨਾ, ਉਹ ਸਾਡੇ ਉੱਥੇ ਲੱਗਾ ਸੀ ਪੈਣ, ਤੇ ਨਾ ਹਿੰਦੂਆਂ ਨੇ ਆਖਿਆ ਭਈ ਇਹ ਸਾਡੇ ਨਿਆਣੇ ਨਹੀਂ ਇੱਥੇ ਪੜ੍ਹ ਸਕਦੇ।
ਜੀ।
ਚੁੱਕੋ, ਆਹ ਨਹੀਂ ਇੱਥੇ ਲੱਗਣ ਦੇਣਾ।
ਜੀ।
ਮੇਰੇ ਸਾਹਮਣੇ ਆਖਿਆ ਸੀ।
ਜੀ ਜੀ।
ਉਹ ਫਿਰ ਮੁੰਡੇ ਬਾਜਵੇ ਲੈ ਗਏ, ਉਹ ਮੁਸਲਮਾਨ ਸਨ ਬਾਜਵੇ।
ਜੀ।
ਅਸੀਂ ਫਿਰ ਉੱਥੇ ਜਾਂਦੇ ਹਾਂ ਪੜ੍ਹਨ।
ਅੱਛਾ।
ਜਿੱਡੀ ਦੂਰੇ ਤੋਂ ਰੇਲ ਵਾਲੀਆਂ ਮੜੀਆਂ ਨਹੀਂ ਨਾ, ਏਡੀ ਦੂਰ ਸੀ ਉਹ ਸਕੂਲ ਸਾਡਾ ਆਪਣੇ ਘਰਾਂ ਤੋਂ।
ਜੀ ਜੀ। ਜੀ।
ਉਹ ਲੱਗੇ ਸੀ ਪਹਿਲਾਂ। ਆ ਦੋ ਤਿੰਨ ਦਿਨ ਹੀ ਬੈਠਾ ਮਾਸਟਰ ਉੱਥੇ, ਪਤਾ ਨਹੀਂ ਲੋਕਾਂ ਨੂੰ ਜਾਂਚ ਹੀ ਨਹੀਂ ਸੀ, ਪੜ੍ਹਾਈ ਤੋਂ ਬਗੈਰ ਤਾਂ ਇਨਸਾਨ ਹੀ ਨਹੀਂ ਬਣ ਸਕਦਾ ਇਸ ਤਰ੍ਹਾਂ।
ਜੀ।
ਨਹੀਂ ਸੀ ਪਤਾ, ਈਰਖਾ ਬੜੀ ਕਰਦੇ ਹਨ ਹਿੰਦੂ।
ਸੋ ਪਾਪਾ ਜੀ, ਪਿਆਰ ਕਿੰਨਾ ਕੁ ਸੀ ਉਧਰ? ਪਿਆਰ ਦੱਸੋ।
ਬੜਾ ਉਹ ਯਾਰ, ਪਿਆਰ ਵਾਲੀ ਤੇ ਤੂੰ ਗੱਲ ਹੀ ਛੱਡ, ਇੱਕ ਦੂਜੇ ਦਾ ਸਾਥ ਜਾਣ ਦਿੰਦੇ ਸਨ।
ਜੀ।
ਜਾਣ ਦੇ ਦਿੰਦੇ ਸਨ, ਕਿਸੇ ਦੀ ਵੀ ਇੱਜ਼ਤ ਖਰਾਬ ਨਹੀਂ ਸਨ ਹੋਣ ਦਿੰਦੇ। ਹੁਣ ਤੇ ਗੁਆਂਢੀ ਗੁਆਂਢੀ ਦਾ ਸਾਕ ਨਹੀਂ, ਅਹ, ਕੁੜੀ ਆਵੇ ਕੁੜੀ ਲੈ ਜਾਂਦੇ ਨੇ, ਗੁਆਂਢੀ ਗੁਆਂਢੀ ਦੀ ਲੈ ਜਾਂਦੇ।
ਜੀ। ਸੋ ਪਾਪਾ ਜੀ, ਫਿਰ ਉਧਰ ਦੀ ਕੋਈ ਪੁਰਾਣੀ ਯਾਦ ਦੱਸੋ ਕਿ ਜਦੋਂ ਸਾਰੇ ਇਕੱਠੇ ਬਹਿ ਕੇ ਤੇ ਆਣ ਕੇ ਕਹਿੰਦੇ, ਪੂਰਨ ਚੰਦ ਜੀ ਇਹ ਗੱਲ ਸੁਣਾਓ ਜਾਂ ਏਦਾਂ ਕਰੋ, ਕਿੱਦਾਂ ਦੀਆਂ ਢੋਲੇ ਦੀਆਂ ਲਾਉਂਦੇ ਸੀ ਗੱਲਾਂ ਬਾਤਾਂ?
ਲੈ, ਉਹ ਯਾਰ, ਉੱਧਰ ਸਾਰੇ ਬੰਦੇ ਖੁਸ਼ੀ ਖੁਸ਼ ਰਹਿੰਦੇ ਸਨ।
ਜੀ।
ਆਹ ਜਿਹੜੇ ਨੇ ਗਾਉਂਦੇ ਗਾਉਣ ਵਾਲੇ ਸਨ, ਉਹ ਗਾਉਣ ਵਾਲੇ ਰਹੇ ਕਰਦੇ ਸਨ। ਕੋਈ ਗੱਲਾਂ ਪੜ੍ਹਦੇ ਸਨ, ਕਿਤਾਬਾਂ ਪੜ੍ਹਦੇ ਹੁੰਦੇ ਸਨ, ਚੰਗੀਆਂ ਕਿਤਾਬਾਂ ਚੰਗੀਆਂ ਲੋਕਾਂ ਦੀਆਂ ਸੁਣਦੇ ਸਨ।
ਜੀ। ਜੀ। ਸੋ ਪਾਪਾ ਜੀ, ਜਦੋਂ ਇਹ ਜਦੋਂ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋਈ ਹੈ, ਉਦੋਂ ਦੇ ਹਾਲਾਤ ਦੱਸੋ, ਕਿੱਦਾਂ ਦੇ ਹਾਲਾਤ ਸੀ?
ਨਾ। ਯਾਰ,
ਸਾਰਾ ਕੁਝ ਛੱਡ ਕੇ ਬੱਚੇ, ਸਾਰਾ ਕੁਝ ਪਰਿਵਾਰ ਆ ਜਾਣਾ।
ਹੁਣ ਮੈਂ ਹੁਣ ਮੈਂ ਤੈਨੂੰ ਦੱਸਦਾ,
ਜੀ।
ਲੰਬੜ ਜਿਹੜਾ ਸੀ ਨਾ ਕਾਲੋਂ, ਮੈਂ ਤੇ ਉੱਥੇ ਖਲੋਤੇ ਦੇ ਸਾਂ, ਘਰੋਂ ਫਾਟਕ ਜਿੱਡੀ ਦੂਰ, ਤੇ ਜੈਲਦਾਰ ਆ ਗਿਆ ਘੋੜੇ ਤੇ,
ਜੀ। ਜੀ।
ਜ਼ਫਰ ਜ਼ਫਰਵਾਲ ਵਾਲਾ ਜੈਲਦਾਰ। ਇਹ ਅੱਧੇ ਮੁਸਲਮਾਨ ਜੈਲਦਾਰ ਸਨ ਤੇ ਅੱਧੇ ਹਿੰਦੂ ਸਨ।
ਜੀ।
ਆਹੋ, ਤੇ ਉਹਨੂੰ ਲੰਬੜ ਨੇ ਆਖਿਆ ਭਈ ਇਹ ਜਿਹੜੇ ਭਗਤ ਨੇ ਇਹਨਾਂ ਦਾ ਕੀ? ਆਂਦਾ, ਜਿਹੜਾ ਆਪਣੇ ਆਪ ਨੂੰ ਹਿੰਦੂ ਸਮਝਦਾ ਨਾ, ਉਹ ਚਲੇ ਜਾਏ, ਉਹ ਨਾ ਰਹੇ।
ਜੀ। ਜੀ।
ਇੰਨੀ ਗੱਲ ਹੈ, ਜੇ ਕਰਦੇ ਸਨ ਤਾਂ ਘੋੜੇ ਤੇ ਸੀ ਤੇ ਝਾਨੀਆਂ ਦੇ ਸਲਹਿਰੀਏ ਜਿਹੜੇ ਰਾਜਪੂਤਾਂ ਦੇ ਨੇ, ਉਹ ਪਰਾਂ ਜੇ ਸਨ ਗੋਲੇ ਦੇ ਪਰਲੇ ਕੰਢੇ ਉਹ ਟਾਹਲੀ, ਉਹ ਉੱਥੇ ਤਿੰਨ ਬੰਦੇ ਵੱਡੀ ਝਾੜੀ ਪੀਂਦੇ ਹਨ ਪਏ ਸਾਡੇ ਸਾਹਮਣੇ ਆ ਹਰੋ, ਜਿਸ ਤਰ੍ਹਾਂ ਉਹ ਉੱਚਾ ਜਿਹਾ ਕੋਠਾ ਉਹਦੇ ਥੱਲੇ।
ਜੀ ਜੀ। ਜੀ।
ਉਹਨੇ ਆਸੋ ਫੜ ਕੇ ਨਾ ਚੱਲਦਾ, ਉਹਨੇ ਐਉਂ ਹੀ ਕੀਤਾ ਉਹ ਪਰਲੇ ਨੂੰ, ਬਸ ਪੈ ਗਏ ਦੁਨੀਆ ਉੱਡ ਕੇ ਉਹਨਾਂ ਨੂੰ ਆਪ ਸਿਰ ਬਾਂਹ ਦੇ ਕੇ ਤੇ ਦੌੜੇ ਸਨ।
ਜੀ ਜੀ।
ਸਾਡੇ ਸਾਹਮਣੇ ਮੈਂ ਨੱਠੇ ਸਨ। ਬੁੱਢਿਆ ਮਾਂ ਪਿਓ ਵੀ ਛੱਡ ਆਏ ਸਨ। ਇੱਕ ਬੁੱਢੀ ਬੁੱਢੀ ਛੱਡ ਆਇਆ ਨੀ, ਇੱਕ ਬੁੱਢਾ ਬੁੱਢਾ ਛੱਡ ਆਇਆ, ਤੇ ਜਿਹੜਾ ਬ- ਬੁੱਢਾ ਬੁੱਢਾ ਛੱਡ ਆਇਆ ਨੇ ਬੜੇ ਮ- ਮੁਤਾਸਰ ਸਨ।
ਜੀ।
ਪਾਣੀ ਨਹੀਂ ਸਨ ਖੂਹ ਤੋਂ ਲੈਣ ਦਿੰਦੇ।
ਜੀ।
ਉਹ ਰਹਿ ਗਏ ਤੇ ਉਹ ਫਿਰ ਉੱਥੇ ਹੀ ਮਰਿਆ ਸੀ।
ਜੀ।
ਤੇ ਬੁੱਢੀ ਵੀ ਮਾਰ ਛੱਡੀ ਹੋਏਗੀ ਜੇ ਮਰ ਗਈ ਹੋਏਗੀ। ਇਹਨੂੰ ਰੋਟੀ ਨਾ ਦਈਏ ਤੇ ਉਹ- ਅੱਵਲ ਤੋਂ ਖਾਂਦੇ ਹੀ ਨਹੀਂ ਸਨ। ਐਡੀ ਈਰਖਾ ਕਰਦੇ ਪੱਕੇ ਦਾ। ਤਾਂ ਮੈਂ ਤੈਨੂੰ ਦੱਸਣਾ, ਇਹ ਹਾਲ ਵੇਖਿਆ ਬਹੁਤ ਮਾੜਾ।
ਪਾਪਾ ਜੀ, ਮਨ 'ਚ ਨਹੀਂ ਕਦੇ ਆਇਆ ਕਿ ਤੁਸੀਂ ਮਨ ਦੇ ਵਿੱਚ ਹੋਏ ਕਿ ਮੈਂ ਉਹਨਾਂ ਨੂੰ ਉੱਥੇ ਮਿਲਣ ਜਾਣਾ, ਮੈਂ ਜਾਣਾ ਪਾਕਿਸਤਾਨ, ਆਇਆ ਕਦੇ ਮਨ 'ਚ?
ਨਹੀਂ ਨਹੀਂ, ਮਨ ਦੇ ਵਿੱਚ ਤੇ ਹੁੰਦਾ।
ਜੀ।
ਪਰ ਜੇ ਖੁੱਲ੍ਹੀ ਛੁੱਟੀ ਹੋਏ ਨਾ, ਖੁੱਲ੍ਹੀ ਛੁੱਟੀ, ਪਰ ਤੁਸੀਂ ਜਾ ਸਕਦੇ ਹੋ।
ਜੀ। ਜੀ।
ਤੇ ਫਿਰ ਜਾ ਕੇ ਮਿਲ ਕੇ ਆਉਂਦਾ। ਤੇ ਦੱਸੋ ਕਿ ਮੁੰਡੇ ਨੂੰ ਆ ਕੇ ਮੋਟਰਸਾਈਕਲ ਫੜੀ ਜਾਣਾ।
ਹਾਂ, ਤੇ ਨਾਲ ਹੀ ਚੱਲ ਜਾਣਾ।
ਹੋਇਆ ਹੋਇਆ ਨੇੜੇ ਹੀ ਆ, ਦੂਰ ਥੋੜ੍ਹਾ। ਉਹ ਕਰਤਾਰਪੁਰ ਤੋਂ ਜਾਈਏ ਨਾ, ਇਹ ਜਿੱਥੇ ਰਸਤਾ ਬਣਿਆ।
ਜੀ।
ਨਾਰੋ ਵਾਲੇ ਇਸ ਸਾਈਡ ਤੇ ਜਿਹੜਾ ਹਲੀਆ ਵਾਲਾ।
ਜੀ।
ਸਾਡੇ ਪਿੰਡ ਇੱਧਰ ਨਾ।
ਜੀ।
ਤੇ ਉੱਥੋਂ ਸਿੱਧੇ ਜਾਈਏ ਨਾ, ਬਿਲਕੁਲ ਹੋਰ ਦੋ ਮੀਲ ਘੱਟ ਹੋ ਜਾਂਦਾ।
ਜਿਹੜੇ ਤੁਹਾਡੇ ਉੱਥੇ ਯਾਰ ਦੋਸਤ ਸੱਜਣ ਮਿੱਤਰ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਤੁਹਾਡੇ ਵੱਲੋਂ, ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਭਾਈ ਉਹਨਾਂ ਨੂੰ ਤਾਂ ਹੁਣ ਦੁਆ ਸਲਾਮ ਹੀ ਆ, ਹੋਰ ਕਿੰਨਾ ਆਖਣਾ।
ਜੀ।
ਜੇ ਕੋਈ ਸੁਣਦਾ, ਉਹ ਵੇਂਹਦਾ ਤੇ ਮੇਰੇ ਵੱਲੋਂ ਤੇ ਦੁਆ ਸਲਾਮ ਹੀ ਆ ਵੀ ਮੈਂ ਰਾਜੀ ਬਾਜੀ ਹਾਂ।
ਜੀ।
ਮੈਂ ਠੀਕ ਠਾਕ ਹਾਂ।
ਜੀ।
ਤੰਦਰੁਸਤ ਹਾਂ, ਠੀਕ ਠਾਕ ਹਾਂ, ਉਮਰ ਠੀਕ ਵਡੇਰੀ ਹੋ ਗਈ ਆ।
ਜੀ ਜੀ ਜੀ। ਸੋ ਗੱਲਬਾਤ ਕੀਤੀ ਹੈ ਜੀ, ਬਾਪੂ ਫੇਰ ਦੁਬਾਰਾ ਦੱਸ ਗੱਲਾਂ ਲਾਹੌਰ ਦੀਆਂ। ਸੋ ਤੁਸੀਂ ਸੁਣਿਆ, ਚੁਰਾਨਵੇਂ ਸਾਲ ਦੀ ਉਮਰ ਹੈ ਤੇ ਅੱਜ ਵੀ ਕਿਤੇ ਨਾ ਕਿਤੇ ਪੁਰਾਣੀਆਂ ਖੁਰਾਕਾਂ ਖਾਧੀਆਂ ਨੇ ਤੇ ਅੱਜ ਵੀ ਪੂਰੀ ਤਰ੍ਹਾਂ ਤੰਦਰੁਸਤ ਨੇ। ਪੂਰਨ ਚੰਦ ਜੀ ਪਾਕਿਸਤਾਨ ਤੋਂ ਜਦੋਂ ਵੰਡ ਹੋਈ ਹੈ ਹਿੰਦੁਸਤਾਨ ਤੇ ਪਾਕਿਸਤਾਨ ਦੀ, ਉਦੋਂ ਇੱਥੇ ਆਣ ਕੇ ਬਟਾਲਾ ਸ਼ਹਿਰ ਦੇ ਵਿੱਚ ਵਸੇ ਨੇ। ਕਿਤੇ ਨਾ ਕਿਤੇ ਮਿਹਨਤ ਕੀਤੀ ਹੈ, ਵਪਾਰ ਕੀਤਾ ਕੱਪੜੇ ਦਾ। ਉਸ ਤੋਂ ਬਾਅਦ ਆਪਣੇ ਬੱਚੇ ਪੜ੍ਹਾਏ ਨੇ, ਸਾਰੇ ਬੱਚੇ ਆਪਣੇ ਸੈੱਟ ਕੀਤੇ ਨੇ ਤੇ ਬੜਾ ਵਧੀਆ ਲੱਗਦਾ। ਕਹਿੰਦੇ ਨੇ ਕਿ ਆਪਾਂ ਪੁੱਛਿਆ ਕਿ ਪਾਕਿਸਤਾਨ ਜਾਣਾ ਚਾਹੁੰਦੇ ਹੋ? ਕਹਿੰਦੇ ਜਾਣਾ ਤੇ ਚਾਹੁੰਦੇ ਆ, ਪਰ ਕਿਤੇ ਨਾ ਕਿਤੇ ਜਿਹੜੀ ਪਾਸਪੋਰਟ ਦੀ ਇੱਕ ਸ਼ਰਤ ਰੱਖੀ ਏ, ਉਹ ਨਾ ਹੋਵੇ ਤਾਂ ਅੱਜ ਹੀ ਆਪਾਂ ਉੱਥੇ ਪਹੁੰਚ ਜਾਈਏ।
ਉਹ ਫਿਰ
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।